ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਜੀ ਆਲੂ ਦੇ ਪਰੌਂਠੇ ਜੀ, ਕਿਉਂਕਿ ਮੀਂਹ ਦਾ ਮੌਸਮ ਹੈ ਤੇ ਮੀਂਹ ਦੇ ਵਿੱਚ ਬਹੁਤ ਹੀ ਟੇਸਟੀ ਲੱਗਦੇ ਨੇ ਜੀ ਆਲੂ ਵਾਲੇ ਪਰੌਂਠੇ। ਤੇ ਜੋ ਅਸੀਂ ਆਲੂ ਵਾਲੇ ਪਰੌਂਠੇ ਬਣਾਉਣੇ ਆ, ਉਹਦੇ ਵਾਸਤੇ ਅਸੀਂ ਆਲੂ ਉਬਾਲ ਲਏ ਆ ਜੀ, ਤੇ ਧਨੀਆ ਲਿਆ, ਪਿਆਜ਼, ਹਰੀ ਮਿਰਚ ਤੇ ਕੁਝ ਸੁੱਕੇ ਮਸਾਲੇ ਲਏ ਨੇ ਜੀ। ਹਾਂਜੀ, ਹੁਣ ਆਪਾਂ ਇਸ ਦਾ ਮਸਾਲਾ ਬਣਾਉਣ ਵਾਸਤੇ ਕੜਾਹੀ ਲੈ ਲਈ ਹੈ ਜੀ। ਕੜਾਹੀ ਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਤੇਲ ਪਾਉਣਾ। ਆਪਾਂ ਕੜਾਹੀ ਲੈ ਲਈ ਹੈ ਜੀ, ਕੜਾਹੀ ਦੇ ਵਿੱਚ ਤੇਲ ਪਾ ਲਿਆ ਤੇ ਤੇਲ ਨੂੰ ਥੋੜ੍ਹਾ ਜਿਹਾ ਗਰਮ ਹੋਣ ਦੇਵਾਂਗੇ। ਗਰਮ ਹੋਣ ਤੋਂ ਬਾਅਦ ਇਸ ਦੇ ਵਿੱਚ ਆਪਾਂ ਪਾਵਾਂਗੇ ਜੀ ਜੀਰਾ। ਜੀਰੇ ਨੂੰ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਤੇ ਨਾਲ ਹੀ ਹਰੀ ਮਿਰਚ ਪਾ ਦਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਜੀ ਆਪਣੇ ਪਿਆਜ਼ ਭੁੰਨੇ ਗਏ ਨੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਲਾਲ ਮਿਰਚ, ਨਮਕ ਤੇ ਕੁਝ ਸੁੱਕਾ ਧਨੀਆ ਪੀਸਿਆ ਹੋਇਆ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਇਸ ਦੇ ਵਿੱਚ ਮੈਸ਼ ਕਰੇ ਹੋਏ ਆਲੂ ਪਾ ਦਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਤਾਂ ਜੋ ਜਿਹੜੇ ਆਪਾਂ ਮਸਾਲੇ, ਮਿਰਚ ਵਗੈਰਾ ਪਾਈ ਆ, ਉਹ ਐਨ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਣ। ਤੇ ਨਾਲ ਹੀ ਆਪਾਂ ਇਹਦੇ ਵਿੱਚ ਹਰਾ ਧਨੀਆ ਪਾ ਦਾਂਗੇ। ਹਰੇ ਧਨੀਏ ਨਾਲ ਇੱਕ ਤਾਂ ਕਲਰ ਬਹੁਤ ਵਧੀਆ ਆਉਂਦਾ ਤੇ ਖੁਸ਼ਬੂ ਵੀ ਬਹੁਤ ਸੋਹਣੀ ਆਉਂਦੀ ਹੈ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਣਾ ਜਿਹੜਾ ਆਲੂ ਦਾ ਮਸਾਲਾ ਜੀ ਉਹ ਤਿਆਰ ਹੋ ਗਿਆ। ਤੇ ਹੁਣ ਅਸੀਂ ਮਸਾਲਾ ਤਿਆਰ ਹੋ ਗਿਆ ਜੀ ਆਲੂ ਦਾ, ਤੇ ਆਪਾਂ ਇਹਨੂੰ ਅਲੱਗ ਭਾਂਡੇ ਵਿੱਚ ਠੰਡਾ ਹੋਣ ਲਈ ਕੱਢ ਲਵਾਂਗੇ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਣਾ ਜੋ ਆਲੂ ਨੇ ਜੀ ਉਹ ਠੰਡੇ ਹੋ ਗਏ ਨੇ। ਤੇ ਆਪਾਂ ਆਲੂ ਵਾਲੇ ਪਰੌਂਠੇ ਬਣਾਉਣ ਵਾਸਤੇ ਕਣਕ ਦਾ ਆਟਾ ਲਿਆ ਤੇ ਬਹੁਤ ਸੌਫਟ ਹੀ ਗੁੰਨਿਆ ਹੈ। ਤੇ ਇਹਦੇ ਵਿੱਚ ਵਾਸਤੇ ਆਪਾਂ ਨੇ ਘੀ ਲਿਆ ਜੀ, ਘੀ ਨੂੰ ਆਪਾਂ ਗਰਮ ਕਰ ਲਿਆ। ਹੁਣ ਆਪਾਂ ਪਰੌਂਠੇ ਬਣਾਵਾਂਗੇ ਜੀ। ਜੀ, ਤੇ ਆਪਾਂ ਇਹਦੇ ਵਿੱਚ ਆਲੂ ਦਾ ਜਿਹੜਾ ਮਸਾਲਾ ਤਿਆਰ ਕੀਤਾ ਨਾ, ਉਹ ਪਾ ਲਾਂਗੇ।
ਤੇ ਇਸ ਨੂੰ ਬਿਲਕੁਲ ਹੀ ਸੌਫਟ ਹੱਥਾਂ ਨਾਲ ਵੇਲਾਂਗੇ। ਤੁਸੀਂ ਆਪਣੇ ਮੁਤਾਬਿਕ ਸਾਈਜ਼ ਵੱਡਾ ਛੋਟਾ ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ ਉਵੇਂ ਰੱਖ ਸਕਦੇ ਹੋ, ਪਤਲਾ ਜਾਂ ਮੋਟਾ। ਆਪਣਾ ਤਵਾ ਗਰਮ ਹੋ ਗਿਆ ਜੀ ਤੇ ਹੁਣ ਆਪਾਂ ਇਸ ਤੇ ਪਰਾਂਠਾ ਪਾ ਦਾਂਗੇ। ਤੇ ਇਸ ਦੇ ਨਾਲ ਹੀ ਆਪਾਂ ਦੂਸਰਾ ਪਰਾਂਠਾ ਵੀ ਤਿਆਰ ਕਰ ਲਾਂਗੇ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਣਾ ਇੱਕ ਸਾਈਡ ਤੋਂ ਸਿੱਕ ਗਿਆ ਪਰੌਂਠਾ ਜੀ, ਤੇ ਹੁਣ ਅਸੀਂ ਇਹਦੇ ਤੇ ਹਲਕਾ ਹਲਕਾ ਘੀ ਲਗਾਵਾਂਗੇ। ਹਾਂਜੀ, ਹੁਣ ਇਸੇ ਤਰ੍ਹਾਂ ਹੀ ਆਪਾਂ ਦੂਜੇ ਪਾਸੇ ਵੀ ਆਪਣਾ ਘੀ ਲਗਾ ਲਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਸੇਕ ਲਾਂਗੇ। ਹਾਂਜੀ, ਇਸੇ ਤਰ੍ਹਾਂ ਹੀ ਆਪਾਂ ਦੂਜਾ ਪਰੌਂਠਾ ਵੀ ਤਿਆਰ ਕਰ ਲਿਆ ਜੀ। ਹਾਂਜੀ, ਤਿਆਰ ਨੇ ਜੀ ਆਪਣੇ ਗਰਮਾ ਗਰਮ ਪਰੌਂਠੇ ਦਹੀਂ ਨਾਲ, ਆਲੂ ਵਾਲੇ ਪਰੌਂਠੇ। ਤੁਸੀਂ ਵੀ ਖਾਓ ਤੇ ਆਪਣੇ ਬੱਚਿਆਂ ਨੂੰ ਵੀ ਖਵਾਓ। ਤੁਹਾਨੂੰ ਸਾਡੀ ਰੈਸਪੀ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਔਰ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।